ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਪਲੇਨ ਪੀਸਾਂ ਦੀ ਰਹੂਗੀ। ਅੱਜ ਦੇ ਜਿਹੜੇ ਪੀਸ ਰਹਿਣ ਵਾਲੇ ਖਾਦੀ ਦੇ ਵਿੱਚ ਰਹਿਣਗੇ, ਕਰਸ਼ ਦੇ ਵਿੱਚ ਰਹਿਣਗੇ। ਕਰਸ਼ ਜਿਹੜੀ ਰਹਿਣੀ ਹੈ ਬਿਲਕੁਲ ਸੌਫਟ ਵਾਲੀ ਕਰਸ਼ ਰਹਿਣੀ ਹੈ, ਖੜੀ ਖੜੀ ਕਰਸ਼ ਨਹੀਂ ਹੈਗੀ। ਤੇ ਗਲਾਸ ਸਿਲਕ ਦੇ ਵਿੱਚ ਵੀ ਪੀਸ ਦਿਖਾਵਾਂਗੇ ਤੇ ਤੁਹਾਨੂੰ ਹੋਰ ਪੀਸ ਦਿਖਾਵਾਂਗੇ ਜੀ ਕਰਸ਼ ਡਾਇਮੰਡ ਦੇ ਵਿੱਚ, ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ, ਇੱਕ ਪੀਸ ਦੀ ਜਿਹੜੀ ਪ੍ਰਾਈਸ ਪੈਣੀ ਆ, ਜਿਵੇਂ ਕਰਸ਼ ਦੇ ਪੀਸ ਤੁਹਾਨੂੰ ਦਿਖਾਵਾਂਗੇ, ਇਹਦੀ ਪ੍ਰਾਈਸ ਜਿਹੜੀ ਪੈਣੀ ਇੱਕ ਸੌ ਸੱਤਰ ਦਾ ਇੱਕ ਪੀਸ ਰਹਿਣਾ ਜੀ। ਤੇ ਕੱਟ ਜਿਹੜੀ ਰਹਿਣ ਵਾਲੀ ਹੈ ਚਾਰ ਤੋਂ ਲੈ ਕੇ ਰਹੂਗੀ ਜੀ, ਚਾਰ ਵੀ ਹੋ ਸਕਦੀ ਹੈ ਤੇ ਸਾਢੇ ਚਾਰ ਵੀ, ਠੀਕ ਹੈ ਜੀ। ਜਿਹੜੀ ਕੱਟ ਹੋ ਸਕਦੀ ਹੈ ਚਾਰ ਵੀ ਹੋ ਸਕਦੀ ਹੈ ਤੇ ਸਾਢੇ ਚਾਰ ਵੀ ਹੋ ਸਕਦੀ ਹੈ। ਖਾਦੀ ਦੇ ਪੀਸ ਵੀ ਰਹਿਣਗੇ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੇ ਪੀਸ ਰਹਿਣ ਵਾਲੇ। ਪਹਿਲਾ ਪੀਸ ਚੈੱਕ ਕਰੋ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਪੀਸ ਹੈ, ਬਿਲਕੁਲ ਸੌਫਟ। ਇਹ ਵਾਲਾ ਕਰਸ਼ ਸਟਾਫ ਰਹਿਣਾ, ਬਿਲਕੁਲ ਸੌਫਟ ਮੁਲਾਇਮ ਰਹਿਣਾ ਜੀ ਜਿਹੜਾ ਕਰਸ਼ ਸਟਾਫ ਹੈ ਇਹ। ਕਲਰ ਮੈਂ ਚੈੱਕ ਕਰਵਾ ਦਿੰਦੀ ਹਾਂ, ਸਕਿਨ ਬੇਸ ਦੇ ਵਿੱਚ ਰਹਿਣਾ ਜੀ। ਇਹ ਵਾਲਾ ਥੋੜਾ ਜਿਹਾ ਬਰਾਊਨ ਸ਼ੇਡ ਦੇ ਵਿੱਚ ਆਊਗਾ, ਜਿਵੇਂ ਕੈਮਲ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ ਜੀ। ਚੈੱਕ ਕਰੀ ਚਲੋ, ਕਲਰ ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣਾ, ਪਿਸਤਾ ਕਲਰ ਦੇ ਵਿੱਚ ਮਿਲੂਗਾ ਜੀ। ਪ੍ਰਾਈਸ ਰਹਿਣੀ ਹੈ ਇੱਕ ਪੀਸ ਦੀ ਇੱਕ ਸੌ ਸੱਤਰ ਰੁਪਏ, ਠੀਕ ਹੈ ਜੀ। ਇੱਕ ਸੌ ਸੱਤਰ ਰੁਪਏ ਪੈਣੀ ਹੈ ਜੀ ਇੱਕ ਪੀਸ ਦੀ ਪ੍ਰਾਈਸ। ਇਹ ਪਿਸਤਾ ਕਲਰ ਆਊਗਾ ਜੀ। ਕੱਟ ਜਿਹੜੀ ਮੈਂ ਰਹਿਣੀ ਤੁਹਾਨੂੰ ਦੱਸਤਾ ਵੀ ਚਾਰ ਤੋਂ ਲੈ ਕੇ ਸਾਢੇ ਚਾਰ ਹੋ ਸਕਦੀ ਹੈ, ਚਾਰ ਵੀ ਹੋ ਸਕਦੀ ਹੈ, ਸਾਢੇ ਚਾਰ। ਕਈ ਪੀਸ ਕਈ ਵਾਰੀ ਪੌਣੇ ਪੰਜ ਤੱਕ ਵੀ ਪਹੁੰਚ ਜਾਂਦਾ। ਇਹ ਚਨੂਨ ਦੇ ਵਿੱਚ ਰਹੂਗਾ ਜੀ, ਡਬਲ ਟੋਨ ਦੇ ਵਿੱਚ। ਲਓ, ਡਬਲ ਟੋਨ ਦੇ ਚਨੂਨ ਚ ਰਹੂਗਾ ਇਹ ਪੀਸ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਥੋੜਾ ਜਿਹਾ ਘੀਆ ਕਲਰ ਆ ਜਾਊਗਾ। ਇਹ ਡਾਇਮੰਡ ਕ੍ਰਸ਼ ਦਾ ਪੀਸ ਹੈ ਜੀ, ਗ੍ਰੇ ਕਲਰ ਦੇ ਵਿੱਚ, ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਇੱਕ ਸੌ ਸੱਤਰ ਰੁਪਏ ਦਾ ਪੀਸ ਪੈਣਾ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਰਹਿਣ ਵਾਲਾ ਕਲਰ ਹੈ ਇਹ। ਪ੍ਰਾਈਸ ਸਿਰਫ ਇੱਕ ਸੌ ਸੱਤਰ, ਇੱਕ ਸੌ ਸੱਤਰ ਦੇ ਵਿੱਚ ਤੁਸੀਂ ਵਾਲੇ ਪੀਸ ਲੈ ਸਕਦੇ ਹੋ। ਗ੍ਰੀਨ ਕਲਰ ਹੈ ਜੀ, ਗ੍ਰੀਨ ਜਿਹੀ ਸ਼ੇਡ 'ਚ ਪੈਂਦਾ ਪਰ ਗ੍ਰੇ ਆ ਰਿਹਾ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਿਲਕੁਲ ਸੌਫਟ ਵਾਲਾ ਰਹੂਗਾ ਜੀ। ਕਲਰ ਚੈੱਕ ਕਰੀ ਚੱਲੋ। ਲਓ ਜੀ, ਇਹ ਮਾਊਸ ਜੇ ਕਲਰ ਚ ਆਊਗਾ। ਕੱਟ ਰਹਿਣੀ ਆ ਜੀ ਸਾਢੇ ਚਾਰ ਵੀ ਹੋ ਸਕਦੀ ਹੈ, ਪੌਣੇ ਪੰਜ ਵੀ ਹੋ ਸਕਦੀ ਹੈ, ਚਾਰ ਵੀ ਹੋ ਸਕਦੀ ਹੈ, ਠੀਕ ਹੈ ਜੀ। ਅਸੀਂ ਚਾਰ ਤੋਂ ਲੈ ਕੇ ਕੱਟ ਦੱਸੀ ਹੈ। ਲਓ ਜੀ, ਇਹ ਵਾਲਾ ਰਹੂਗਾ ਜੀ, ਇਹ ਵੀ ਮਾਊਸ ਜਿਹੀ ਸ਼ੇਡ ਚ ਆਣਾਗਾ, ਮਾਊਸ ਸ਼ੇਡ ਚ ਆਣਾ, ਗ੍ਰੇ ਜਿਹੀ ਸ਼ੇਡ ਚ, ਡਾਰਕ ਗ੍ਰੇ ਜਿਹਾ ਵੀ ਕਲਰ ਕਹਿ ਸਕਦੇ ਆ। ਚਾਰ ਪੀਸ ਆ ਜੀ ਸੇਮ ਇਹਦੇ, ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ। ਲਓ ਜੀ, ਇਹ ਗੋਲਡਨ ਸ਼ੇਡ ਚ ਆਊਗਾ ਜੀ, ਇਹ ਗੋਲਡਨ ਸ਼ੇਡ ਚ ਆਊਗਾ। ਚੈੱਕ ਕਰੀ ਚਲੋ, ਕੱਟ ਰਹਿਣੀ ਚਾਰ ਤੋਂ ਲੈ ਕੇ ਸਾਢੇ ਚਾਰ, ਠੀਕ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣਾ, ਕਰੀਮੀ ਜਿਹਾ, ਆਹ ਕਰੀਮ ਕਲਰ ਦੇ ਲੈਮਨ ਕਲਰ ਚ ਆਊਗਾ ਜੀ। ਇਹ ਲਾਈਟ ਲਵੰਡਰ ਕਲਰ ਚ ਆਊਗਾ, ਇਹ ਪੀਚ ਕਲਰ ਚ ਆਊਗਾ ਜੀ, ਠੀਕ ਹੈ। ਸਕਿਨ ਪੀਚ ਜਿਹਾ ਕਲਰ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਫਰੋਜੀ ਜਿਹਾ ਕਲਰ ਆਊਗਾ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵੀ ਲਾਈਟ ਲਵੰਡਰ ਕਲਰ ਚ ਆਊਗਾ ਜੀ। ਲਓ ਜੀ, ਠੀਕ ਹੈ ਜੀ। ਇਹ ਵੀ ਪਿਸਤਾ ਕਲਰ ਚ ਆਉਣਾ, ਇਹ ਗੋਲਡਨ ਸ਼ੇਡ ਹੈ, ਗੋਲਡਨ ਦੇ ਵਿੱਚ ਆਊਗਾ ਜੀ। ਇਹ ਸਕਿਨ ਸ਼ੇਡ ਚ ਆਊਗਾ ਜੀ। ਸਕਿਨ ਗੋਲਡ ਦਾ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ।
ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਲਵੈਂਡਰ ਜਿਹੀ ਸ਼ੇਡ ਚ ਆਉਣਾ। ਇਹ ਮਾਊਸ ਸ਼ੇਡ ਚ ਆਊਗਾ, ਪੀਚ ਕਲਰ ਚ ਆਊਗਾ ਜੀ ਇਹ। ਠੀਕ ਹੈ ਜੀ, ਇਹ ਬਰਾਊਨ ਜਿਹੀ ਸ਼ੇਡ ਚ ਆਉਣਾਗਾ, ਸਕਿਨ ਬਰਾਊਨ ਜਿਹੀ ਸ਼ੇਡ ਚ। ਇਹ ਲਾਈਟ ਲਵੈਂਡਰ ਕਲਰ ਚ ਆਊਗਾ ਜੀ। ਠੀਕ ਹੈ ਜੀ, ਇਹਦੇ ਵਿੱਚ ਦੂਸਰੇ ਪੀਸ ਦਿਖਾ ਦਿੰਦੇ ਆ। ਲਓ ਜੀ, ਇਹਦੇ ਨਾਲ ਤੁਹਾਨੂੰ ਪਹਿਲਾਂ ਵੀ ਇੱਕ ਪੀਸ ਦਿਖਾ ਚੁੱਕੀ ਆ, ਦੋ ਪੀਸ ਲੈ ਸਕਦੇ ਹੋ ਸੇਮ ਇਦਾਂ ਦੇ। ਠੀਕ ਹੈ ਜੀ, ਇਦਾਂ ਦੇ ਦੋ ਪੀਸ ਲੈ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ। ਲਓ ਜੀ, ਸੇਮ ਦੋ ਪੀਸ ਲੈ ਸਕਦੇ ਹੋ, ਕਲਰ ਬਹੁਤ ਸੋਹਣਾ ਰਹਿਣ ਵਾਲਾ, ਬਿਲਕੁਲ ਸੌਫਟ ਸਟੱਫ ਰਹਿਣਾ ਜੀ। ਠੀਕ ਹੈ ਜੀ, ਇਹ ਵਾਲਾ ਮਾਊਸ ਸ਼ੇਡ ਦੇ ਵਿੱਚ ਆਉਣੇ ਆ, ਇਹ ਵੀ ਦੋਨੋਂ ਮਾਊਸ ਸ਼ੇਡ ਵਿੱਚ। ਇਹ ਪਿਸਤਾ ਚ ਆਊਗਾ ਜੀ, ਇਹ ਵੀ ਮਾਊਸ ਦੇ ਵਿੱਚ ਆਊਗਾ, ਤਿੰਨ ਪੀਸ ਲੈ ਲਓ ਜੀ ਮਾਊਸ ਦੇ। ਇਹ ਲਾਈਟ ਲਵੰਡਰ ਕਲਰ ਦਾ ਆਊਗਾ, ਇਹ ਵੀ ਮਾਊਸ ਵਿੱਚ ਆਊਗਾ ਜੀ। ਜਿਹੜੇ ਪੀਸ ਰਹਿਣੇ ਆ ਖਾਦੀ ਦੇ ਵਿੱਚ ਰਹਿਣੇ ਆ, ਕੱਟ ਇਹਦੀ ਵੀ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਵੀ ਹੋ ਸਕਦੀ ਹੈ, ਕਈ ਵਾਰੀ ਕਿਸੇ ਦੀ ਪੌਣੇ ਪੰਜ ਵੀ ਹੋ ਸਕਦੀ ਹੈ। ਠੀਕ ਹੈ ਜੀ, ਤੇ ਅਸੀਂ ਨਾਪ ਕੇ ਨਹੀਂ ਦੱਸ ਸਕਦੇ ਜੀ, ਪਰ ਅਸੀਂ ਚਾਰ ਤੋਂ ਹੀ ਕੱਟ ਦੱਸ ਰਹੇ ਹਾਂ ਤੁਹਾਨੂੰ। ਇਹ ਆਊਗਾ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਮਾਊਸ ਬਰਾਊਨ ਜਿਹੀ ਸ਼ੇਡ ਚ ਆਊਗਾ। ਇਹਦੇ ਪੀਸਾਂ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਦੋ ਸੌ ਰੁਪਏ ਰਹਿਣਾ ਜੀ। ਇਹ ਵਾਲਾ ਪੀਸ ਤੁਹਾਨੂੰ ਦੋ ਸੌ ਦਾ ਮਿਲੂਗਾ ਜੀ। ਕੱਟ ਰਹਿਣੀ ਹੈ ਚਾਰ ਮੀਟਰ ਤੋਂ ਲੈ ਕੇ ਸਾਢੇ ਚਾਰ ਤੱਕ, ਸੈਲਫ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਸੈਲਫ ਵਿੱਚ ਰਹੂਗਾ। ਇਹ ਬਲੈਕ ਦੇ ਵਿੱਚ ਆਇਆ ਜੀ, ਬਲੈਕ 'ਚ ਮਿਲੂਗਾ ਤੁਹਾਨੂੰ। ਖਾਦੀ ਚਾਰ ਤੋਂ ਸਾਢੇ ਚਾਰ ਦੀ ਕੱਟ ਹੈ, ਸਿਰਫ ਦੋ ਸੌ ਦਾ ਪੀਸ ਪੈਣਾ ਤੁਹਾਨੂੰ। ਇਹ ਰੈੱਡ ਕਲਰ ਦੇ ਵਿੱਚ ਆਉਣਾ ਜੀ। ਲਓ ਜੀ, ਦੋ ਪੀਸ ਲੈ ਲਓ ਰੈੱਡ ਦੇ, ਰੈੱਡ ਦੇ ਦੋ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਖਾਦੀ ਦੇ ਵਿੱਚ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਪਿਸਤਾ ਦੇ ਵਿੱਚ ਆਊਗਾ ਜੀ, ਪਿਸਤਾ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ ਪਿਸਤਾ ਕਲਰ ਦੇ ਵਿੱਚ। ਤੇ ਇਹ ਰਾਣੀ ਸ਼ੇਡ ਮਜੈਂਟਾ ਦਾ ਕਲਰ ਹੈ, ਮਜੈਂਟਾ ਕਲਰ 'ਚ ਆਉਣਾ ਜੀ ਖਾਦੀ ਦਾ। ਇਹ ਪੀਚ ਕਲਰ 'ਚ ਆਉਣਾ ਜੀ, ਇਹ ਪੀਚ ਕਲਰ 'ਚ ਆਊਗਾ, ਦੋ ਪੀਸ ਤੁਹਾਨੂੰ ਪੀਚ ਦੇ ਮਿਲ ਸਕਦੇ ਆ। ਇਹ ਲਾਈਟ ਜਾਂ ਫਰੋਜ਼ੀ ਕਲਰ ਹੈ ਜੀ, ਇਹ ਲਾਈਟ ਜਾਂ ਫਰੋਜ਼ੀ ਕਲਰ ਆਉਣ ਵਾਲਾ ਹੈ। ਠੀਕ ਹੈ ਜੀ, ਇਹ ਵੀ ਸੈਲਫ ਦੇ ਵਿੱਚ ਰਹਿਣਾ, ਸੈਲਫ ਬਣਿਆ ਹੋਇਆ। ਪ੍ਰਾਈਸ ਇਹ ਵਾਲੇ ਪੀਸ ਦੀ ਦੋ ਸੌ ਰੁਪਏ ਪਊਗੀ ਤੁਹਾਨੂੰ ਕ੍ਰਸ਼ ਖਾਦੀ ਵਾਲਿਆਂ ਦੀ। ਇਹ ਪੀਚ ਦੇ ਲੈ ਸਕਦੇ ਹੋ ਦੋ ਪੀਸ, ਤਿੰਨ ਪੀਸ, ਚਾਰ ਪੀਸ ਵੀ ਲੈ ਸਕਦੇ ਹੋ। ਵਾਈਨ ਸ਼ੇਡ ਦੇ ਵਿੱਚ ਮਿਲੂਗਾ ਜੀ, ਇਹ ਵਾਈਨ ਸ਼ੇਡ ਦੇ ਵਿੱਚ ਰਹੂਗਾ। ਇਹ ਮਹਿਰੂਨ ਸ਼ੇਡ ਦੇ ਵਿੱਚ ਰਹਿਣਾ ਜੀ। ਠੀਕ ਹੈ ਜੀ, ਮਹਿਰੂਨ ਪੀਚ ਫੇਰ ਦੁਬਾਰਾ ਤੋਂ ਆ ਗਿਆ ਜੀ। ਇਹ ਰਾਮ ਮਜੈਂਟਾ ਸ਼ੇਡ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਮਜੈਂਟਾ ਸ਼ੇਡ ਦੇ ਦੋ ਸੂਟ ਲੈ ਸਕਦੇ ਹੋ ਤੁਸੀਂ ਸੇਮ ਕਲਰ ਦੇ। ਲਓ ਜੀ, ਸੇਮ ਕਲਰ ਦੇ ਦੋ ਸੂਟ ਲੈ ਸਕਦੇ ਹੋ ਮਜੈਂਟਾ ਕਲਰ ਦੇ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਫਰੋਜ਼ੀ ਕਲਰ ਦੇ ਵਿੱਚ, ਇਹ ਫਰੋਜ਼ੀ ਕਲਰ ਦੇ ਵਿੱਚ ਰਹੂਗਾ ਜੀ, ਸੈਲਫ ਦੇ ਵਿੱਚ ਰਹਿਣਾ। ਇਹ ਪਿੰਕ ਕਲਰ ਦੇ ਵਿੱਚ ਰਹੂਗਾ ਜੀ, ਬੇਬੀ ਪਿੰਕ ਜਿਹਾ ਕਲਰ ਹੈ ਜੀ, ਬੇਬੀ ਪਿੰਕ ਕਲਰ 'ਚ ਰਹੂਗਾ। ਇਹ ਮਹਿੰਦੀ ਕਲਰ 'ਚ ਆਊਗਾ ਜੀ। ਲਓ, ਖਾਦੀ ਦੇ ਵਿੱਚ ਰਹਿਣਾ ਪੀਸ ਮਹਿੰਦੀ ਕਲਰ ਦੇ ਵਿੱਚ। ਠੀਕ ਹੈ ਜੀ, ਬਲੈਕ ਕਲਰ ਦੇ ਵਿੱਚ ਰਹੂਗਾ ਜੀ, ਫਿਰ ਬਲੈਕ ਆ ਗਿਆ, ਬੋਟਲ ਗ੍ਰੀਨ ਕਲਰ। ਠੀਕ ਹੈ ਜੀ, ਬੋਟਲ ਗ੍ਰੀਨ ਕਲਰ ਹੈ। ਇਹ ਆਊਗਾ ਜੀ ਵਾਈਨ ਦੇ ਵਿੱਚ। ਠੀਕ ਹੈ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਇਹ ਮਸਟਰਡ ਦੇ ਵਿੱਚ ਆ ਗਿਆ ਜੀ। ਇਹ ਖਾਦੀ 'ਚ ਨਹੀਂ ਰਹਿਣਾ, ਥੋੜਾ ਸਿਲਕ ਟਾਈਪ ਕੱਪੜਾ, ਠੀਕ ਹੈ ਜੀ, ਜਿਹੜਾ ਮਸਟਰਡ ਸ਼ੇਡ ਦਾ। ਤੇ ਪ੍ਰਾਈਸ ਰਹਿਣੀ ਇਹਨਾਂ ਪੀਸਾਂ ਦੀ ਸਿਰਫ ਦੋ ਸੌ ਰੁਪਏ। ਇਹ ਤੁਹਾਨੂੰ ਖਾਦੀ ਵਾਲੇ ਦੋ ਸੌ ਦਾ ਪੀਸ ਪਊਗਾ ਜੀ।
ਸਿਲਕ। ਲਓ ਜੀ, ਇੱਕ ਸੌ ਸੱਤਰ ਦਾ ਪੀਸ ਇਹ ਪੈਣਾ ਤੁਹਾਨੂੰ। ਪ੍ਰਾਈਸ ਕੱਟ ਰਹਿਣੀ ਹੈ ਚਾਰ ਤੋਂ ਲੈ ਕੇ ਜੀ ਸਾਢੇ ਚਾਰ ਤੱਕ, ਚਾਰ ਵੀ ਹੋ ਸਕਦੀ, ਸਾਢੇ ਚਾਰ ਵੀ। ਇਹ ਵਾਲਾ ਰਹੂਗਾ ਜੀ ਪੀਚ ਕਲਰ ਦੇ ਵਿੱਚ, ਸਕਿਨ ਦੇ ਕਲਰ 'ਚ ਦੋ ਪੀਸ ਆਉਣੇ ਆ ਜੀ। ਇਹ ਸਕਿਨ ਕਲਰ 'ਚ ਆਉਣੇ ਦੋ ਪੀਸ। ਇਹ ਪਿੰਕ 'ਚ ਆਊਗਾ ਜੀ, ਠੀਕ ਹੈ ਜੀ। ਇਹ ਵਾਈਟ 'ਚ ਆਊਗਾ। ਇਹ ਫਿਰ ਸਕਿਨ 'ਚ ਆਣਾ ਜੀ, ਪਿੰਕ 'ਚ ਆਣਾ ਜੀ, ਠੀਕ ਹੈ ਜੀ। ਇਹ ਆਊਗਾ ਜੀ ਗ੍ਰੇ ਗ੍ਰੀਨ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਇੰਗਲਿਸ਼ ਕਲਰ ਹੈ। ਇਹ ਪਿਆਜੀ ਕਲਰ 'ਚ ਆਊਗਾ ਜੀ। ਕੱਟ ਰਹਿਣੀ ਹੈ ਜੀ ਚਾਰ ਤੋਂ ਸਾਢੇ ਚਾਰ, ਇੱਕ ਸੌ ਸੱਤਰ ਦਾ ਪੀਸ ਪੈਣਾ। ਸਕਿਨ ਕਲਰ 'ਚ ਆਊਗਾ ਜੀ ਇਹ ਵੀ। ਇਹ ਪਿੰਕ ਪੀਚ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਜਿਹਾ ਪਿਆਜੀ ਸ਼ੇਡ 'ਚ, ਇਹ ਵੀ ਸਕਿਨ ਕਲਰ 'ਚ ਆਊਗਾ। ਇਹ ਗ੍ਰੀਨ ਮਹਿੰਦੀ ਪਿਸਤਾ ਜਿਹਾ ਕਲਰ ਹੈ। ਇਹ ਮਾਊਸ ਸ਼ੇਡ ਦੇ ਵਿੱਚ ਆਊਗਾ, ਗ੍ਰੇ ਮਾਊਸ ਸ਼ੇਡ ਹੈ, ਬਿਲਕੁਲ ਪਿੰਕ ਕਲਰ ਹੈ ਜੀ ਇਹ। ਇਹ ਫਿਰ ਸਕਿਨ ਕਲਰ ਹੈ ਜੀ, ਪੀਚ ਕਲਰ ਹੈ ਜੀ, ਤੇ ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ, ਬਹੁਤ ਹੀ ਸੋਹਣਾ ਜਿਹਾ ਕਲਰ ਇਹ ਵਾਲਾ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਡਾਇਮੰਡ ਕ੍ਰਸ਼। ਲਓ ਜੀ, ਇਹ ਡਾਇਮੰਡ ਕ੍ਰਸ਼ ਰਹੂਗੀ ਜੀ। ਪਿਸਤਾ ਕਲਰ ਹੈ ਜੀ, ਚੈੱਕ ਕਰੋ, ਦੋ ਸੌ ਦਾ ਪੀਸ ਰਹਿਣਾ ਜੀ। ਕੱਟ ਇਹਦੀ ਵੀ ਚਾਰ ਤੋਂ ਸਾਢੇ ਚਾਰ ਹੈ। ਇਹ ਪਿਸਤਾ ਕਲਰ ਆ ਗਿਆ, ਬਹੁਤ ਸੋਹਣਾ ਰਹਿਣ ਵਾਲਾ ਕਲਰ ਪਿਸਤਾ। ਪਿੰਕ, ਪਿੰਕ ਦੇ ਦੋ ਲੈ ਲਓ ਜੀ। ਪੀਚ ਦੇ ਵੀ ਦੋ ਪੀਸ ਮਿਲ ਸਕਦੇ ਆ। ਇਹ ਥੋੜਾ ਜਿਹਾ ਡਾਰਕ ਪੀਚ ਆ ਗਿਆ, ਪਰ ਪੀਚ ਦੇ ਦੋ ਪੀਸ ਮਿਲ ਜਾਣਗੇ। ਇਹ ਡਾਰਕ ਜੀ ਪੀਚ ਚ ਆ ਗਿਆ, ਠੀਕ ਹੈ। ਇਹ ਥੋੜਾ ਜਿਹਾ ਲਾਈਟ ਪੀਚ ਚ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ। ਲੈਮਨ ਕਲਰ ਦੇ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗਦਾ ਲੈਮਨ ਕਲਰ। ਇਹ ਵੀ ਪੀਚ ਦੇ ਵਿੱਚ ਰਹੂਗਾ, ਲਾਈਟ ਡਾਰਕ ਪੀਚ ਤੇ ਲਾਈਟ ਲਵੰਡਰ ਕਲਰ ਜੀ, ਇਹ ਵਾਈਟ ਦੇ ਵਿੱਚ। ਪ੍ਰਾਈਸ ਰਹਿਣੀ ਹੈ ਦੋ ਸੌ ਰੁਪਏ, ਠੀਕ ਹੈ ਜੀ। ਇਹ ਸਨ ਅੱਜ ਦੇ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।